ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪ੍ਰੇਰਨਾਦਾਇਕ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਗਰੀਬ ਬੱਚਾ ਸੀ ਜੋ ਸੜਕ ਦੇ ਇੱਕ ਪਾਸੇ ਬੈਠਾ ਹੋਇਆ ਸੀ। ਅਚਾਨਕ ਉਸ ਨੂੰ ਅਜਿਹਾ ਲੱਗਿਆ ਕਿ ਉਸ ਦੀ ਜ਼ਿੰਦਗੀ ਬਿਲਕੁਲ ਵੀ ਮਜ਼ੇਦਾਰ ਨਹੀਂ ਹੈ, ਪਰ ਹੋਰ ਸਾਰੇ ਲੋਕ ਦੁਨੀਆ ਵਿੱਚ ਬੜੇ ਖੁਸ਼ ਹਨ। ਉਸੇ ਹੀ ਸੜਕ ਉੱਪਰੋਂ ਇੱਕ ਸਾਧੂ ਲੰਘ ਰਿਹਾ ਸੀ। ਜਦੋਂ ਸਾਧੂ ਨੇ ਉਸ ਬੱਚੇ ਵੱਲ ਦੇਖਿਆ ਤਾਂ ਉਹ ਬੱਚਾ ਰੋ ਰਿਹਾ ਸੀ। ਇਸ ਲਈ ਸਾਧੂ ਨੇ ਉਸ ਬੱਚੇ ਨੂੰ ਪੁੱਛਿਆ, ਕੀ ਗੱਲ ਹੈ ਦੋਸਤ, ਤੂੰ ਕਿਉਂ ਰੋ ਰਿਹਾ ਹੈ? ਤਾਂ ਅੱਗੋਂ ਬੱਚੇ ਨੇ ਜਵਾਬ ਦਿੱਤਾ ਕਿ ਮੈਂ ਇਸ ਲਈ ਰੋ ਰਿਹਾ ਹਾਂ ਕਿਉਂਕਿ ਮੈਨੂੰ ਕੋਈ ਵੀ ਪਸੰਦ ਨਹੀਂ ਕਰਦਾ। ਸਭ ਮੈਨੂੰ ਗਰੀਬ ਸਮਝ ਕੇ ਭਜਾ ਦਿੰਦੇ ਹਨ। ਮੇਰੇ ਤੋਂ ਕੰਮ ਕਰਵਾ ਕੇ ਪੈਸੇ ਵੀ ਨਹੀਂ ਦਿੰਦੇ। ਮੈਨੂੰ ਤਾਂ ਇਹ ਲੱਗਦਾ ਹੈ ਕਿ ਸਾਰੇ ਮੈਨੂੰ ਬਹੁਤ ਨਫ਼ਰਤ ਕਰਦੇ ਹਨ। ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ? ਉਸ ਦੀਆਂ ਗੱਲਾਂ ਸੁਣ ਕੇ ਸਾਧੂ ਦੇ ਮਨ ਵਿੱਚ ਉਸ ਲਈ ਪਿਆਰ ਅਤੇ ਤਰਸ ਜਾਗਿਆ। ਉਸਨੇ ਕਿਹਾ, ਦੋਸਤ, ਸਾਨੂੰ ਹਰ ਹਾਲ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਪਰ ਬੱਚੇ ਨੂੰ ਇਹ ਗੱਲ ਸਮਝ ਨਾ ਆਈ ਅਤੇ ਉਹ ਰੋਈ ਜਾ ਰਿਹਾ ਸੀ। ਸਾਧੂ ਨੇ ਫਿਰ ਉਸ ਬੱਚੇ ਨੂੰ ਕਿਹਾ, ਦੁਖੀ ਨਾ ਹੋ ਦੋਸਤ। ਅੱਛਾ, ਮੈਨੂੰ ਇਹ ਦੱਸ, ਤੂੰ ਕੀ ਬਣਨਾ ਚਾਹੁੰਦਾ ਹੈ? ਮੈਂ ਮੰਤਰ ਮਾਰ ਕੇ ਤੈਨੂੰ ਉਹੀ ਬਣਾ ਸਕਦਾ ਹਾਂ। ਤਾਂ ਬੱਚੇ ਨੇ ਕਿਹਾ, ਤੁਸੀਂ ਮੈਨੂੰ ਸਾਡਾ ਗੁਆਂਢੀ ਰਾਮ ਕਿਸ਼ਨ ਹੈ, ਉਹ ਬਣਾ ਦਿਓ, ਕਿਉਂਕਿ ਉਹ ਬਹੁਤ ਜ਼ਿਆਦਾ ਅਮੀਰ ਹੈ। ਉਸ ਕੋਲ ਬਹੁਤ ਸਾਰਾ ਸੋਨਾ ਹੈ, ਬਹੁਤ ਸਾਰੀਆਂ ਗੱਡੀਆਂ ਹਨ, ਵੱਡਾ ਘਰ ਹੈ ਤੇ ਬਹੁਤ ਸਾਰੇ ਨੌਕਰ ਵੀ ਹਨ। ਸਾਧੂ ਨੇ ਕਿਹਾ, ਠੀਕ ਹੈ, ਮੈਂ ਤੈਨੂੰ ਰਾਮ ਕਿਸ਼ਨ ਬਣਾ ਦਿਆਂਗਾ, ਪਰ ਪਹਿਲਾਂ ਰਾਮ ਕਿਸ਼ਨ ਤੋਂ ਜਾ ਕੇ ਪੁੱਛ ਕੇ ਆ ਕਿ ਕੀ ਉਹ ਖੁਸ਼ ਹੈ। ਮੈਂ ਤੇਰੀ ਉਡੀਕ ਕਰਾਂਗਾ। ਉਹ ਬੱਚਾ ਖੁਸ਼ੀ-ਖੁਸ਼ੀ ਰਾਮ ਕਿਸ਼ਨ ਦੇ ਘਰ ਚਲਾ ਜਾਂਦਾ ਹੈ। ਉਹ ਉਹਨਾਂ ਦੇ ਨੌਕਰਾਂ ਨੂੰ ਕਹਿੰਦਾ ਹੈ ਕਿ ਮੈਂ ਰਾਮ ਕਿਸ਼ਨ ਜੀ ਨੂੰ ਮਿਲਣਾ ਹੈ। ਨੌਕਰ ਉਸ ਨੂੰ ਬੱਚਾ ਸਮਝ ਕੇ ਰਾਮ ਕਿਸ਼ਨ ਕੋਲ ਭੇਜ ਦਿੰਦੇ ਹਨ। ਉਹ ਬੱਚਾ ਰਾਮ ਕਿਸ਼ਨ ਨੂੰ ਪੁੱਛਦਾ ਹੈ ਕਿ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਹੋ ਅਤੇ ਕਿੰਨੇ ਪੈਸੇ ਵਾਲੇ ਹੋ, ਕਿੰਨੀਆਂ ਗੱਡੀਆਂ ਹਨ, ਤੁਸੀਂ ਤਾਂ ਦੁਨੀਆ ਵਿੱਚ ਸਭ ਤੋਂ ਖੁਸ਼ ਇਨਸਾਨ ਹੋਵੋਗੇ ਨਾ? ਤਾਂ ਉਸ ਆਦਮੀ ਨੇ ਬੱਚੇ ਦੀ ਗੱਲ ਸੁਣ ਕੇ ਕਿਹਾ, ਨਹੀਂ ਦੋਸਤ, ਮੈਂ ਖੁਸ਼ ਨਹੀਂ ਹਾਂ ਕਿਉਂਕਿ ਮੇਰੇ ਕੋਈ ਔਲਾਦ ਨਹੀਂ ਹੈ। ਮੇਰੇ ਕੋਲ ਪੈਸਾ ਤਾਂ ਬਹੁਤ ਹੈ, ਪਰ ਉਹ ਕਿਸੇ ਕੰਮ ਨਹੀਂ ਹੈ, ਇਸ ਲਈ ਮੈਂ ਖੁਸ਼ ਨਹੀਂ ਹਾਂ। ਖੁਸ਼ ਤਾਂ ਉਹ ਹਨ ਜਿਨ੍ਹਾਂ ਦੇ ਔਲਾਦ ਹੈ, ਜਿਨ੍ਹਾਂ ਦੇ ਆਪਣੇ ਬੱਚੇ ਹਨ, ਜੋ ਮੰਮੀ ਪਾਪਾ ਕਹਿੰਦੇ ਹਨ। ਫਿਰ ਉਹ ਬੱਚਾ ਉਹਨਾਂ ਦੇ ਨਾਲ ਹੀ ਘਰ ਸੀ ਸ਼ਰਮਾ ਅੰਕਲ, ਜਿਨ੍ਹਾਂ ਦੇ ਚਾਰ ਪੁੱਤਰ ਅਤੇ ਦੋ ਪੁੱਤਰੀਆਂ ਸਨ, ਉਸ ਕੋਲ ਗਿਆ। ਫਿਰ ਉਸ ਬੱਚੇ ਨੇ ਸ਼ਰਮਾ ਅੰਕਲ ਤੋਂ ਜਾ ਕੇ ਪੁੱਛਿਆ, ਅੰਕਲ ਜੀ, ਕੀ ਤੁਸੀਂ ਖੁਸ਼ ਹੋ? ਤਾਂ ਅੱਗੋਂ ਸ਼ਰਮਾ ਜੀ ਨੇ ਕਿਹਾ, ਨਹੀਂ, ਮੈਂ ਖੁਸ਼ ਨਹੀਂ ਹਾਂ ਕਿਉਂਕਿ ਮੇਰੇ ਚਾਰ ਪੁੱਤਰ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ ਹਨ ਅਤੇ ਧੀਆਂ ਦਾ ਮੈਂ ਵਿਆਹ ਕਰ ਦਿੱਤਾ ਹੈ, ਇਸ ਲਈ ਹੁਣ ਮੈਂ ਇਕੱਲਾ ਰਹਿ ਗਿਆ ਹਾਂ। ਖੁਸ਼ ਤਾਂ ਉਹ ਹਨ ਜਿਨ੍ਹਾਂ ਦੇ ਪੁੱਤਰ ਚੰਗੇ ਹਨ, ਆਪਣੇ ਮਾਤਾ-ਪਿਤਾ ਦਾ ਹਾਲ ਪੁੱਛਦੇ ਹਨ ਅਤੇ ਬੁਰੀ ਸੰਗਤ ਤੋਂ ਬਚੇ ਹਨ। ਫਿਰ ਉਹ ਬੱਚਾ ਇੱਕ ਬਜ਼ੁਰਗ ਆਦਮੀ ਕੋਲ ਜਾਂਦਾ ਹੈ ਅਤੇ ਉਸ ਕੋਲੋਂ ਵੀ ਇਹੀ ਸਵਾਲ ਪੁੱਛਦਾ ਹੈ ਕਿ ਕੀ ਤੁਸੀਂ ਖੁਸ਼ ਹੋ? ਤਾਂ ਉਹ ਆਦਮੀ ਨੇ ਕਿਹਾ, ਨਹੀਂ, ਮੈਂ ਖੁਸ਼ ਨਹੀਂ ਹਾਂ। ਮੈਂ ਤਾਂ ਸਿਰਫ ਉਦੋਂ ਹੀ ਆਪਣੀ ਜ਼ਿੰਦਗੀ ਵਿੱਚ ਖੁਸ਼ ਰਿਹਾ ਹਾਂ ਜਦੋਂ ਮੈਂ ਛੋਟਾ ਬੱਚਾ ਸੀ, ਕਿਉਂਕਿ ਉਦੋਂ ਨਾ ਦਿਮਾਗ 'ਤੇ ਕੋਈ ਚਿੰਤਾ, ਨਾ ਕਿਤੋਂ ਕਮਾਉਣ ਦਾ ਫਿਕਰ ਅਤੇ ਨਾ ਹੀ ਨੌਕਰੀ ਲੱਗਣ ਦਾ ਫਿਕਰ, ਨਾ ਪੜ੍ਹਨ ਦਾ ਫਿਕਰ, ਨਾ ਬੱਚਿਆਂ ਨੂੰ ਕਮਾ ਕੇ ਦੇਣ ਦਾ ਫਿਕਰ। ਇੱਕ ਬਚਪਨ ਹੀ ਅਜਿਹਾ ਹੈ ਜਿਸ ਵਿੱਚ ਸਾਨੂੰ ਕੋਈ ਫਿਕਰ ਨਹੀਂ ਹੁੰਦਾ ਅਤੇ ਅਸੀਂ ਖੁਸ਼ ਰਹਿ ਸਕਦੇ ਹਾਂ। ਇਸ ਤਰ੍ਹਾਂ ਉਹ ਲੜਕਾ ਜੋ ਵੀ ਉਹਦੀ ਨਜ਼ਰ ਵਿੱਚ ਉਸ ਨੂੰ ਖੁਸ਼ ਨਜ਼ਰ ਆ ਰਹੇ ਸਨ, ਉਹ ਉਹਨਾਂ ਸਭ ਕੋਲੋਂ ਜਾ ਕੇ ਇਹੀ ਸਵਾਲ ਪੁੱਛਦਾ ਹੈ ਕਿ ਕੀ ਤੁਸੀਂ ਖੁਸ਼ ਹੋ? ਪਰ ਜਿਨ੍ਹਾਂ ਕੋਲ ਵੀ ਉਹ ਗਿਆ, ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਮੈਂ ਖੁਸ਼ ਹਾਂ। ਹਰ ਕੋਈ ਇਹੀ ਕਹਿੰਦਾ ਕਿ ਮੈਂ ਆਪਣੀ ਜ਼ਿੰਦਗੀ ਤੋਂ ਦੁਖੀ ਹਾਂ। ਇਸ ਲਈ ਉਹ ਬੱਚਾ ਘੁੰਮ ਫਿਰ ਕੇ ਫਿਰ ਤੋਂ ਉਸੇ ਸਾਧੂ ਕੋਲ ਆ ਜਾਂਦਾ ਹੈ ਅਤੇ ਕਹਿੰਦਾ ਹੈ, ਤੁਸੀਂ ਮੈਨੂੰ ਕੁਝ ਵੀ ਨਾ ਬਣਾਓ, ਮੈਂ ਇੱਦਾਂ ਹੀ ਠੀਕ ਹਾਂ। ਉਸ ਬੱਚੇ ਨੂੰ ਸਮਝ ਆ ਚੁੱਕੀ ਸੀ ਕਿ ਅਸੀਂ ਜਿਹੋ ਜਿਹੇ ਵੀ ਹਾਂ, ਗਰੀਬ ਹਾਂ ਜਾਂ ਅਮੀਰ ਹਾਂ, ਕਾਲੇ ਹਾਂ ਜਾਂ ਗੋਰੇ ਹਾਂ, ਸੋਹਣੇ ਹਾਂ ਜਾਂ ਬਦਸੂਰਤ ਹਾਂ, ਕੁਝ ਵੀ ਹੋਈਏ, ਸਾਨੂੰ ਹਰ ਹਾਲਤ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਇਸ ਲਈ ਉਹ ਬੱਚਾ ਹੁਣ ਖੁਸ਼ ਸੀ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਦੁੱਖ ਸੁੱਖ ਵਿੱਚ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ। ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ, ਸਾਨੂੰ ਦੁਖੀ ਨਹੀਂ ਹੋਣਾ ਚਾਹੀਦਾ। ਜ਼ਿੰਦਗੀ ਨੂੰ ਖੁਸ਼ ਰਹਿ ਕੇ ਹੀ ਜਿਊਣਾ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਹੈ। ਜੋ ਵੀ ਜ਼ਿੰਦਗੀ ਵਿੱਚ ਆਪਣੀ ਮੌਤ ਨੂੰ ਅਤੇ ਪਰਮਾਤਮਾ ਨੂੰ ਯਾਦ ਰੱਖਦਾ ਹੈ, ਉਹ ਹਮੇਸ਼ਾ ਖੁਸ਼ ਅਤੇ ਮਸਤ ਰਹਿੰਦਾ ਹੈ। ਦੋਸਤੋ, ਤੁਹਾਨੂੰ ਇਹ ਸਾਡੀ ਪ੍ਰੇਰਨਾਦਾਇਕ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।